ਅਮਰੀਕਾ ਦੇ ਵਿੱਚ ਸਿੱਖ ਬ੍ਰਿਗੇਡ ਦੀ ਗੱਲ ਕੀਤੀ ਸੀ, ਸਿੱਖਸ ਫਾਰ ਜਸਟਿਸ ਵੱਲੋਂ ਕੀਤੀ ਗਈ ਸੀ। ਤੇ ਮੈਨੂੰ ਲੱਗਦਾ ਇਹ ਬ੍ਰਿਗੇਡ ਨਹੀਂ, ਇਹ ਡਿਵੀਜ਼ਨ ਹੋਣੀ ਚਾਹੀਦੀ ਹੈ ਤੇ ਸ਼ਾਇਦ ਇਸ ਬਾਰੇ ਕਿਤੇ ਨਾ ਕਿਤੇ ਗੱਲਬਾਤ ਉੱਪਰਲੇ ਪੱਧਰ ਦੇ ਉੱਤੇ ਚੱਲ ਰਹੀ ਹੈ। ਅਮਰੀਕਾ ਦੇ ਜਿਹੜੇ ਵੱਡੇ ਸੀਨੀਅਰ ਸੋਰਸਸ ਨੇ ਜਾਂ ਸੀਨੀਅਰ ਪੱਧਰ ਦੇ ਉੱਤੇ ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਇਹਦੇ ਬਾਰੇ ਚਰਚਾ ਚੱਲ ਰਹੀ ਹੋ ਸਕਦੀ ਹੈ। ਜੇ ਆਸਟ੍ਰੇਲੀਆ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ, ਕੈਨੇਡਾ ਦੇ ਵਿੱਚ ਸਿੱਖਾਂ ਦੀ ਭਰਤੀ ਦੇ ਉੱਤੇ ਵਿਚਾਰ ਕੀਤਾ ਗਿਆ, ਤਾਂ ਨਿਰਸੰਦੇਹ ਅਮਰੀਕਾ 'ਚ ਵੀ ਕੀਤਾ ਗਿਆ ਹੋਵੇਗਾ ਜਾਂ ਕੀਤਾ ਜਾ ਰਿਹਾ ਹੋਵੇਗਾ। ਯੂਕਰੇਨ ਦੀ ਰੂਸ ਦੇ ਨਾਲ ਜਿਹੜੀ ਜੰਗ ਸੀ, ਉਸ ਦੇ ਵਿੱਚ ਇਸ ਗੱਲ ਨੂੰ ਸ਼ਿੱਦਤ ਦੇ ਨਾਲ ਮਹਿਸੂਸ ਕੀਤਾ ਗਿਆ। ਬਹੁਤੇ ਸਿੱਖ ਹਲਕਿਆਂ ਦੇ ਵਿੱਚ, ਸਿੱਖ ਵਰਗਾਂ ਦੇ ਵਿੱਚ ਇਸ ਗੱਲ ਦੇ ਚਰਚੇ ਵੀ ਅਸੀਂ ਸੁਣੇ ਸਨ ਕਿ ਯੂਕਰੇਨ ਦੇ ਵਿੱਚ ਸਿੱਖ ਅਮਰੀਕਾ ਵੱਲੋਂ ਲੜ ਸਕਦੇ ਨੇ ਤੇ ਰੂਸ ਦੇ ਖਿਲਾਫ ਲੜ ਸਕਦੇ ਨੇ, ਕਿਉਂਕਿ ਰੂਸ ਜਿਹੜਾ ਹੈ ਉਹ ਸਿੱਖਾਂ ਦਾ ਨੰਬਰ 1 ਦੁਸ਼ਮਣ ਜਿਹੜਾ ਹੈ ਇੰਡੀਆ, ਉਹਦੇ ਮੋਢੇ ਨਾਲ ਮੋਢਾ ਲਾ ਕੇ ਲੜ ਰਿਹਾ ਸਿੱਧਾ ਸਿੱਖਾਂ ਦੇ ਨਾਲ। ਸੋ ਸਿੱਖਾਂ ਦੀ ਲੜਾਈ ਸਿਰਫ ਇੰਡੀਆ ਨਾਲ ਨਹੀਂ ਹੈ ਜਾਂ ਇੰਡੀਆ ਦੀ ਜਿਹੜੀ ਰਜੀਮ ਹੈ ਇਸ ਵੇਲੇ ਉਹਦੇ ਨਾਲ ਨਹੀਂ ਹੈ, ਇੰਡੀਅਨ ਡੀਪ ਸਟੇਟ ਨਾਲ ਨਹੀਂ, ਬਲਕਿ ਰੂਸ ਦੇ ਨਾਲ ਵੀ ਨਾਲ ਨਾਲ ਚੱਲ ਰਹੀ ਹੈ। ਸੋ ਅਸੀਂ ਇੱਕ ਵੱਡੀ ਜੰਗ ਦੇ ਮੁਹਾਜ਼ ਤੇ ਹਾਂ ਤੇ ਉਸ ਪੱਧਰ ਦੇ ਉੱਤੇ ਜਦੋਂ ਸਿੱਖ ਡਿਵੀਜ਼ਨ ਦੀ ਗੱਲ ਆਉਂਦੀ ਹੈ ਤਾਂ ਉਹਦੇ 'ਚ ਅਮਰੀਕਾ ਦੀ ਰਾਖੀ, ਅਮਰੀਕਾ ਦੀ ਰੱਖਿਆ, ਅਮਰੀਕਾ ਦੀ ਸੋਵਰੇਨਟੀ ਨੂੰ ਬਚਾ ਕੇ ਰੱਖਣ ਦੀ ਤੇ ਅਮਰੀਕਾ ਦੇ ਲਈ ਆਪਣੀ ਜਾਨ ਦੇ ਦੇਣ ਲਈ ਸਿੱਖ ਜਿਹੜੇ ਹੈ ਨੇ ਉਹ ਕਿੰਨਾ ਕੁ ਕੰਮ ਕਰਦੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਕਿੱਥੋਂ ਤੱਕ ਜਾਏਗੀ, ਇਹ ਇੱਕ ਅਹਿਮ ਮਸਲਾ ਹੈ ਸਾਡੇ ਲਈ। ਸਿੱਖ ਆਪਣੇ ਗੁਰੂ ਦੇ ਲਈ ਜਾਨ ਦੇ ਦਿੰਦੇ ਨੇ, ਸਿੱਖ ਆਪਣੇ ਮਜ਼ਹਬ ਦੇ ਲਈ ਜਾਨ ਦੇ ਦਿੰਦੇ ਨੇ, ਧਰਮ ਦੇ ਲਈ ਜਾਨ ਦੇ ਦਿੰਦੇ ਨੇ ਤੇ ਸਿੱਖ ਆਪਣੇ ਲੋਕਾਂ ਦੇ ਲਈ ਜਾਨ ਦੇ ਦਿੰਦੇ ਨੇ। ਤੇ ਇੱਥੇ ਹੀ ਨਹੀਂ, ਸਿੱਖਾਂ ਨੇ ਪੂਰੀ, ਅਸੀਂ ਕਹਾਂਗੇ ਜੇ ਬਰਤਾਨਵੀ ਸਾਮਰਾਜ ਨੂੰ ਬਚਾਉਣ ਦੇ ਲਈ ਵੀ ਆਪਣੀਆਂ ਜਾਨਾਂ ਦਿੱਤੀਆਂ ਤਾਂ ਦਿੱਤੀਆਂ ਨੇ। ਤੇ ਇਹ ਇਤਿਹਾਸ ਹੈ, ਇਤਿਹਾਸ 'ਚ ਦਰਜ ਹੈ ਸਾਰਾ ਕੁਝ। ਸੋ ਕਿਉਂਕਿ ਅਮਰੀਕਾ ਹੁਣ ਸਿੱਖਾਂ ਦਾ 10 ਲੱਖ, 1 ਮਿਲੀਅਨ ਸਿੱਖਾਂ ਦਾ ਮੁਲਕ ਬਣ ਚੁੱਕਿਆ, ਉਹ ਇੱਥੋਂ ਦੇ ਸਿਟੀਜ਼ਨ ਨੇ, ਸਿਟੀਜ਼ਨਸ਼ਿਪ ਮਿਲ ਚੁੱਕੀ ਹੈ ਤੇ ਕਰੀਬ 2 ਲੱਖ ਸਿੱਖ ਇੱਥੋਂ ਦੇ ਜੰਮਪਲ ਨੇ, ਇੱਥੋਂ ਦੇ ਬੱਚੇ ਨੇ ਜਿਹੜੇ, ਉਹਨਾਂ ਦਾ ਬਾਈ ਬਰਥ ਹੈ ਇਹ ਮੁਲਕ। ਤੇ ਇਸ ਨਾਲ ਸੰਬੰਧਿਤ ਜੇ ਆਪਾਂ ਵਿਚਾਰ ਵਟਾਂਦਰਾ ਕਰੀਏ ਤਾਂ ਸਿੱਖਾਂ ਦੀ ਇਹ ਪਹਿਲੀ ਪ੍ਰਾਇਓਰਿਟੀ ਇਸ ਮੁਲਕ ਨੂੰ ਬਚਾ ਕੇ ਇਸ ਦੀ ਰੱਖਿਆ ਕਰਨ ਦੀ ਹੋਏਗੀ ਤੇ ਇਸ ਮੁਲਕ ਦੇ ਲਈ, ਅਮਰੀਕਾ ਦੇ ਲਈ ਸਿੱਖ ਆਪਣੀ ਜਾਨ ਦੇ ਸਕਦੇ ਨੇ ਤੇ ਉਹਨਾਂ ਦੇ ਲਈ ਕਿਸੇ ਸਿੱਖ ਡਿਵੀਜ਼ਨ ਜਾਂ ਸਿੱਖ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਕੋਈ ਵੱਡੀ ਗੱਲ ਨਹੀਂ, ਦੂਰ ਦੀ ਗੱਲ ਨਹੀਂ ਹੈਗੀ।